ਕਹਿੰਦੇ ਆ, ਪਿੱਪਲ ਦੀ ਛਾਂ ਨਾਲੋਂ ਠੰਡੀ ਮਾਂ ਹੁੰਦੀ ਏ, ਪਿੱਪਲ ਦੀ ਛਾਂ ਨਾਲੋਂ ਠੰਡੀ ਮਾਂ ਦੀ ਛਾਂ ਹੁੰਦੀ ਏ। ਰੱਬ ਵੀ ਆਪਣੀ ਜਗ੍ਹਾ ਠੀਕ ਏ, ਪਰ ਮਾਂ ਤੇ ਮਾਂ ਹੁੰਦੀ ਏ। ਕਹਿੰਦੇ ਆ, ਜਿਹੜਾ ਇਨਸਾਨ ਜਿਹੜਾ ਇਨਸਾਨ ਸਿਮਰਨ ਵਾਸਤੇ, ਵਾਹਿਗੁਰੂ ਦੇ ਸਿਮਰਨ ਵਾਸਤੇ ਸਮਾਂ ਕੱਢਦਾ ਨਾ, ਵਾਹਿਗੁਰੂ ਉਹਦੀ ਜ਼ਿੰਦਗੀ ਵਿੱਚੋਂ ਬੁਰਾ ਸਮਾਂ ਕੱਢ ਦਿੰਦਾ ਵੇ। ਵਾਹਿਗੁਰੂ ਉਹਦੀ ਜ਼ਿੰਦਗੀ ਵਿੱਚੋਂ ਬੁਰਾ ਸਮਾਂ ਕੱਢ ਦਿੰਦਾ ਵੇ। ਇੰਨੀ ਸ਼ਕਤੀ ਏ ਮਾਂ ਤੇ ਉਸ ਰੱਬ ਵਿੱਚੋਂ। ਮਾਂ ਵੀ ਆਪਣੇ ਬੱਚੇ ਵਾਸਤੇ ਕਦੇ ਬੁਰਾ ਨਹੀਂ ਸੋਚਦੀ ਤੇ ਉਹ ਵਾਹਿਗੁਰੂ ਵੀ ਆਪਣੇ ਬੱਚੇ ਬਾਰੇ ਕਦੇ ਬੁਰਾ ਨਹੀਂ ਸੋਚਦਾ। ਇਸੇ ਕਰਕੇ ਮਾਂ ਤੇ ਰੱਬ ਇੱਕ ਹੀ ਰੂਪ ਏ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।